ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਪੰਜ ਪਸ਼ੂ ਵਿਖਾਵਾਂਗੇ, ਤੋਕੜਾਂ ਵੀ ਆ ਤੇ ਤੋਕੜ ਗੱਭਣਾਂ ਵੀ ਆ ਤੇ ਸੱਜਰਾਂ ਵੀ ਆ। ਤੇ ਆਪਾਂ ਪਹੁੰਚੇ ਆ ਬਗੀਚੇ ਭਾਜੀ ਹੋਣਾ ਕੋਲ, ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ, ਤੇ ਅੱਜ ਦੇ ਰੇਟ ਫਿਰ ਆਪਣਾ ਮਨਜੋਤ ਵੀਰ ਦੱਸੂਗਾ। ਤੇ ਆਜੋ ਕਰਦੇ ਆ ਗੱਲਬਾਤ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ। ਬੋਲ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਬਸ ਵਧੀਆ।
ਠੀਕ ਠਾਕ?
ਹਾਂਜੀ।
ਤੇ ਫੇਰ ਆ ਉਤਰਿਆ ਮੈਦਾਨ ਵਿੱਚ?
ਆ ਗਿਆ ਵੀ ਫੇਰ ਮੈਦਾਨ 'ਚ।
ਆ ਗਿਆ ਸ਼ੇਰ ਮੈਦਾਨ 'ਚ ਨਾ।
ਹਾਂ।
ਹਾਂ, ਚਲੋ ਵਧੀਆ।
ਮੈਨੂੰ ਬੜੇ ਵੀਰਾਂ ਦੇ ਫੋਨ ਆਉਂਦੇ ਵੀ ਮਨਜੋਤ ਕਿੱਥੇ ਗਿਆ ਏ।
ਅੱਛਾ ਅੱਛਾ।
ਬੜੀਆਂ ਪੁਰਾਣੀਆਂ ਸਾਡੀਆਂ ਵੀਰ ਵੀਡੀਓ ਵੇਖਦੇ ਤਿੰਨ ਤਿੰਨ ਸਾਲ ਤੋਂ, ਤੇ ਇਹ ਵਿੱਚੋਂ ਬਹੁਤੀਆਂ ਛੁੱਟੀਆਂ ਮਾਰ ਗਿਆ ਸੀ।
ਅੱਛਾ ਅੱਛਾ। ਠੀਕ ਹੈ ਠੀਕ ਆ, ਸਕੂਲ ਸਕਾਲ ਫਿਰ ਤੁਹਾਨੂੰ ਪਤਾ।
ਸਕੂਲ ਜਾਣ, ਹੁਣ ਵੀ ਪੇਪਰ ਦੇ ਕੇ ਆਇਆ ਹੀ ਆ ਜੀ।
ਅੱਛਾ ਅੱਛਾ।
ਹਾਂਜੀ।
ਚਲੋ ਵਧੀਆ।
ਹਾਂਜੀ।
ਆਪਣਾ ਨਾਮ ਤੇ ਐਡਰੈਸ ਦੱਸ ਦਿਓ ਫਿਰ ਇੱਕ ਵਾਰ ਵੀਰ ਜੀ।
ਦਸ ਮਨਜੋਤ ਸਿੰਘ।
ਨਾਮ ਮੇਰਾ ਮਨਜੋਤ ਸਿੰਘ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ।
ਠੀਕ ਹੈ ਜੀ, ਤੇ ਫੋਨ ਨੰਬਰ ਬੋਲ ਦਿਓ ਭਾਜੀ ਫਿਰ।
ਫੋਨ ਨੰਬਰ ਆਪਣੇ ਦੋ ਅੱਜ ਦਈਏ, ਕਿਉਂਕਿ ਕੱਲ ਵਾਲੀ ਵੀਡੀਓ 'ਚ ਨਾ ਇੱਕ ਏਅਰਟੈਲ ਦੀ ਪਤਾ ਨਹੀਂ ਰੇਂਜ ਨੂੰ ਕੀ ਮਨੇਰੇ ਆਪਣਾ ਫੋਨ ਉਹ ਬੰਦ ਹੋ ਗਿਆ।
ਅੱਛਾ ਜੀ।
ਤੇ ਦੋ ਨੰਬਰ ਦੇ ਦਿੰਨੇ ਆ, ਨੱਬੇ ਚਾਰ ਸਤਾਰਾਂ ਛਿਆਨਵੇਂ ਸੱਤ ਤਿਰਾਸੀ, ਪਚਾਨਵੇਂ ਨੌ ਤੇਈ ਤੇ ਚੌਂਹਠ ਦੋ ਸੌ ਨੌ ਜੀ।
ਠੀਕ ਹੈ ਠੀਕ ਠੀਕ ਹੈ ਠੀਕ ਹੈ ਜੀ। ਇਹ ਦੋਵਾਂ ਤੇ WhatsApp ਚੱਲਦਾ ਹੈ?
ਹਾਂਜੀ। ਨਾ, ਇੱਕੋ ਤੇ ਚੱਲਦਾ ਜੀ।
ਠੀਕ ਹੈ ਠੀਕ ਹੈ ਜੀ। ਨੱਬੇ ਚਾਰ ਸਤਾਰਾਂ ਤੇ ਛਿਆਨਵੇਂ ਸੱਤ ਤਿਰਾਸੀ ਵਾਲੇ ਤੇ WhatsApp ਚੱਲਦਾ ਨਾ?
ਹਾਂਜੀ। ਹਾਂਜੀ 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 ਹਾਂਜੀ।
ਠੀਕ ਹੈ ਠੀਕ ਹੈ ਜੀ। ਤੇ ਲਓ ਵੀਰ ਜੀ, ਦੋਵੇਂ ਨੋਟ ਕਰ ਲਿਓ ਵੀਰ ਦੇ ਨੰਬਰ, ਕਿ ਹਲੇ ਚਲੋ ਰੇਂਜ ਰੂੰਜ ਦਾ ਵਾਧਾ ਘਾਟਾ ਹੋ ਜਾਂਦਾ ਵਾ।
ਹੂੰ।
ਤੇ ਕਰੀਏ ਸ਼ੁਰੂਆਤ ਫਿਰ?
ਹਾਂਜੀ ਭਾਜੀ, ਕਰੋ ਜੀ, ਇੱਥੋਂ ਹੀ ਕਰ ਲਓ, ਤੋਕੜ ਗੱਭਣ ਤੋਂ ਹੀ।
ਤੇ ਚਲੋ ਇੱਥੋਂ ਦੱਸਿਓ ਪਹਿਲੇ ਨੰਬਰ ਤੇ ਆ ਝੋਟੀ ਕਿੰਨਵਾਂ ਸੂਆ?
ਵੀਰ ਜੀ, ਇਹਦੇ ਥੱਲੇ ਦੁੱਧ ਜੇ ਸੱਤ ਕਿਲੋ, ਹਜੇ ਅੱਜ ਹੀ ਸਾਰਾ ਮਾਲ ਆਇਆ ਆਪਣੇ ਕੋਲ।
ਅੱਛਾ ਜੀ। ਠੀਕ ਹੈ ਜੀ।
ਸੱਤ ਕਿਲੋ ਦੁੱਧ ਆ, ਬਾਕੀ ਆਪਾਂ ਛੇ ਹੀ ਕਵਾਂਗੇ ਕਿਉਂਕਿ ਉੱਪਰ ਥਾਂ ਆਣ ਕੇ ਉੱਥੇ ਤੇ ਉੱਦਾਂ ਹੀ ਮਿਲਦੀ ਸੀ, ਤੇ ਮੰਨ ਲਓ ਉੱਪਰੇ ਥਾਂ ਆਣ ਕੇ ਟੀਕਾ ਵੀ ਲਵਾ ਸਕਦੀ ਆ।
ਅੱਛਾ ਜੀ।
ਠੀਕ ਆ, ਆਪਾਂ ਛੇ ਕਿਲੋ ਹੀ ਦੁੱਧ ਦੱਸਾਂਗੇ, ਦੁੱਧ ਉਹਦਾ ਸੱਤ ਕਿਲੋ ਹੀ ਆ।
ਠੀਕ ਹੈ ਠੀਕ ਹੈ ਜੀ। ਅੱਛਾ ਜੀ।
ਠੀਕ ਆ। ਆਹ ਵੀਰ ਜੀ ਜਿਹੜੀ ਮੰਨ ਲਓ ਤੇਰਾਂ ਤਰੀਕ ਨੂੰ ਇਹਨੂੰ ਦੋ ਮਹੀਨੇ ਹੋ ਜਾਣੇ ਆ।
ਅੱਛਾ ਜੀ।
ਹਾਂਜੀ, ਤੇ ਮੰਨ ਲਓ ਛੇ ਕਿਲੋ ਦੁੱਧ ਆ ਤੇ ਪੌਣੇ ਕੁ ਦੋ ਮਹੀਨੇ ਹੋ ਗਏ ਆ ਇਹਨੂੰ ਮੰਨ ਲਓ ਵੀ ਗੱਭਣ ਤੇ।
ਠੀਕ ਹੈ, ਗੱਭਣ ਨੂੰ ਗੱਭਣ ਨੂੰ।
ਹਾਂਜੀ ਹਾਂਜੀ, ਪੌਣੇ ਦੋ ਮਹੀਨੇ। ਠੀਕ ਆ।
ਠੀਕ ਹੈ ਠੀਕ ਹੈ ਜੀ, ਠੀਕ ਹੈ।
ਤੇ ਮੰਨ ਲਓ ਵੀ ਤੀਜਾ ਕੁ ਸੂਆ, ਤੀਜਾ ਕੋਈ ਸੂਆ ਲਾ ਲੇ, ਕੋਈ ਚੌਥਾ ਲਾ ਲੇ। ਠੀਕ ਹੈ ਨਾ। ਇਹ ਮੰਨ ਲਓ ਵੀ ਦੋ ਮਹੀਨਿਆਂ ਦੇ ਹਿਸਾਬ ਨਾਲ ਚੈੱਕ ਪਾਸ ਆ ਇਹ।
ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ, ਮੰਨ ਲਓ ਅੱਜ ਪੰਜ ਤਰੀਕ ਹੋ ਗਈ ਆ।
ਠੀਕ ਹੈ ਠੀਕ ਹੈ।
ਠੀਕ ਹੈ ਨਾ। ਹਾਂਜੀ।
ਹਾਂਜੀ, ਤੇ ਖੋਲ ਦਿਓ ਵੀਰ ਜੀ ਫਿਰ, ਖੋਲ ਕੇ ਵਿਖਾਈਏ।
ਖੋਲ ਦੋ ਵੀਰ ਜੀ।
ਲਓ ਬਾਈ ਜੀ, ਆਜੋ ਹੁਣ ਆਪਾਂ ਖੋਲ ਕੇ ਵਿਖਾਉਂਦੇ ਆ। ਇਹ ਕਿੰਨਵਾਂ ਸੂਆ ਇਹਨੇ ਗਾਂ ਗੱਭਣਿਆ?
ਇਹ ਵੀਰ ਜੀ ਗਾਂ ਚੌਥੇ ਸੂਏ ਸੂਣੀ ਆ, ਤੇ ਦੁੱਧ ਮੈਂ ਸੱਜਰ ਬਾਰਾਂ ਤੇਰਾਂ ਬਾਰਾਂ ਤੇਰਾਂ ਕਿਲੋ ਦਿੰਦੀ ਹੁੰਦੀ ਆ।
ਠੀਕ ਹੈ ਠੀਕ ਹੈ ਜੀ। ਠੀਕ ਹੈ ਠੀਕ ਹੈ। ਲਓ ਬਾਈ ਜੀ, ਜੈਡ ਬਲੈਕ ਵਿੱਚ ਆ ਗਈ ਹੈ ਤੇ ਹਵਾਨਾ ਹੁਨਾ ਤੁਸੀਂ ਦੇਖ ਸਕਦੇ ਜੀ, ਇਹਦੇ ਥਣ ਵੀ ਬਹੁਤ ਚੰਗਾ ਲੱਗਾ ਵਾ।
ਹਾਂਜੀ, ਬਾਕੀ ਵੇਖ ਲਓ ਸੱਜਰਾ ਵਰਗਾ ਬਹਾਨਾ ਹੈ।
ਤੇ ਗਾਂ ਚੌਥੇ ਸੂਏ ਨੂੰ ਗੱਭਣ ਆ ਤੇ ਤਿੰਨ ਸੂਏ ਬਿਲਕੁਲ ਸੂ ਸੂ ਚੁੱਕੀ ਆ। ਤੇ ਕਿੰਨਾ ਕੁ ਚਵਾਇਆ ਇਹ ਸੱਜਰ ਨੇ?
ਸੱਜਰ ਵੀਰ ਜੀ ਬਾਰਾਂ ਤੋਂ ਪਲੱਸ ਹੀ ਚੋਂਦੀ ਰਹੀ ਆ।
ਅੱਛਾ ਜੀ।
ਬਾਰਾਂ
ਹਾਂਜੀ ਹਾਂਜੀ
ਠੀਕ ਹੈ ਠੀਕ ਹੈ।
ਤੋਂ ਪਲੱਸ।
ਲਓ ਵੀਰ ਜੀ, ਚੈੱਕ ਕਰ ਸਕਦੇ ਜੀ, ਪਤਲੇ ਚੰਮ ਵਾਲੀ ਆ ਗਈ ਆ।
ਹਾਂਜੀ।
ਤੇ ਫੇਰ ਤੁਸੀਂ ਚੈੱਕ ਕਰ ਸਕਦੇ ਜੇ। ਤੇ ਇਹ ਫਿਰ ਗੱਭਣ ਦੀ ਗਰੰਟੀ ਆ ਜੀ?
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਠੀਕ ਹੈ ਠੀਕ ਹੈ ਜੀ।
ਹਾਂਜੀ।
ਲਓ ਬਾਈ ਜੀ, ਗੱਭਣ ਦੀ ਵੀ ਵੀਰਾਂ ਦਾ ਵੀ ਗਰੰਟੀ ਆ, ਦੋ ਮਹੀਨਿਆਂ ਦੇ ਲਗਭਗ ਹੋ ਗਿਆ ਵਾ। ਇਹ ਕੀ ਮੁੱਲ ਫਿਰ ਮਨਜੋਤ ਵੀਰ ਇਹਦਾ?
ਇਹਦਾ ਮੁੱਲ ਪਚਵੰਜਾ ਹਜ਼ਾਰ।
ਤੇ ਹਾਂ ਨਾ?
ਹਾਂ ਨਾ ਪੰਜਾਹ ਹਜ਼ਾਰ ਦੀ।
ਛੋਟੇ ਛੋਟੇ ਮੁੱਲਾਂ 'ਚ ਫਿਰ।
ਆ ਜਾਇਜ਼ ਹੀ ਮੁੱਲ ਪਾ ਦੇ ਬਸ, ਇੱਕ ਛੋਟ ਹੀ ਹੋਣੀ ਹੈ।
ਠੀਕ ਹੈ, ਠੀਕ ਹੈ। ਲਓ ਵੀ ਜੀ, ਮਨਜੋਤ ਵੀਰ ਨੇ ਬਿਲਕੁਲ ਛੋਟੇ ਛੋਟੇ ਮੁੱਲ ਕਰਤੇ ਆ ਪੰਜਾਹ ਹਜ਼ਾਰ ਦੀ, ਤੇ ਚਲੋ ਮੌਕੇ ਤੇ ਛੋਟ ਛੱਪਾ ਕਰ ਦਿਓ।
ਹਾਂਜੀ, ਕੋਈ ਗੱਲ ਨਹੀਂ ਭਾਜੀ।
ਠੀਕ ਹੈ ਜੀ, ਤੇ ਆ ਜਾਓ ਹੁਣ ਦੂਜੇ ਨੰਬਰ ਤੇ, ਚੰਗੇ ਤਕੜੇ ਕੱਦ ਕਾਠ ਵਾਲੀ ਨੀਲੀ ਰਾਵੀ ਆ ਗਈ।
ਹਾਂਜੀ ਹਾਂਜੀ, ਬਹੁਤ ਵੱਡੀ ਆ, ਨੀਲੀ ਰਾਵੀ ਚ ਆ ਗਈ ਜੀ।
ਤੇ ਲਓ ਬਾਈ ਜੀ, ਨੀਲੀ ਰਾਵੀ ਦੇ ਸ਼ੌਕੀਨਾਂ ਵੀਰਾਂ ਵਾਸਤੇ ਆ।
ਹੂੰ ਵੀਰ ਜੀ, ਇਹ ਬੇਸ਼ੱਕ ਕੋਈ ਵੀਰ ਆਪਾਂ ਨੂੰ ਸਾਈ ਬਿਆਨਾ ਦੇ ਦੇ, ਜਿੱਦਣ ਸੂਪੂ ਰੁਪਈਆ ਦਸ ਹਜ਼ਾਰ ਦੇ ਦੇ, ਪੰਦਰਾਂ ਕਿਲੋ ਦੁੱਧ ਚਵਾ ਕੇ ਮੈਂ ਦਊਂਗਾ ਇਹਦੇ ਥੱਲੇ।
ਦੱਸਿਓ ਹਾਂ ਇਹਦੇ ਬਾਰੇ ਭਾਜੀ ਯਾਰ। ਅੱਛਾ ਜੀ, ਅੱਛਾ ਜੀ।
ਇਹ ਆਪਣੇ ਘਰ ਚੋਂ ਹੀ ਮੈਂ ਆਈ ਆ ਤੇ ਹਜੇ ਮੈਂ ਤੇ ਪੰਦਰਾਂ ਦਿਨ ਸੂਣ ਚ ਪਏ ਇਹਦੇ।
ਠੀਕ ਹੈ, ਠੀਕ ਹੈ ਜੀ, ਪੰਦਰਾਂ ਲੀਟਰ। ਅੱਛਾ ਜੀ। ਅੱਛਾ ਜੀ।
ਤੇ ਬਾਕੀ ਕੱਦ ਵਜਨ ਵੇਖ ਲਓ ਮੈਂ ਦਾ ਕਿੰਨਾ ਹੈ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਤਕੜੇ ਕੱਦ ਕਾਠ ਦੀ ਆ।
ਠੀਕ ਹੈ ਨਾ? ਇਹ ਗਰੰਟੀ ਵਾਲੀ ਮੈਂ, ਜਿਹੜਾ ਮਰਜ਼ੀ ਵੀਰ ਸੇ ਮੇਰੇ ਕੋਲ ਲਿਖਾ ਕੇ ਲੈ ਜੀ।
ਅੱਛਾ ਜੀ।
ਪਿੱਛੇ ਦੀ ਥਣਾਂ ਦੀ ਤੇ ਦੁੱਧ ਦੀ ਆਪਣੀ ਗਰੰਟੀ ਹੋਊ। ਤੇ ਤੀਸਰਾ ਸੂਆ ਸੂਣੀ।
ਠੀਕ ਹੈ ਜੀ, ਖੋਲ ਦਿਓ ਵੀਰ ਜੀ ਫਿਰ। ਠੀਕ ਹੈ ਜੀ।
ਖੋਲ ਦੋ ਵੀਰ ਜੀ।
ਲਓ ਭਾਜੀ, ਨੀਲੀ ਰਾਵੀ ਆ ਗਈ, ਚੰਗੇ ਤਗੜੇ ਕੱਦ ਕਾਠ ਵਾਲੀ ਆ।
ਹਾਂਜੀ, ਵੇਖ ਲਓ ਕੱਦ ਵਜਨ ਕਿੰਨਾ ਝੋਟੀ ਦਾ।
ਤੇ ਪੰਦਰਾਂ ਦਿਨ ਹਜੇ ਖੜਦੀ ਆ ਤੇ ਹਵਾਨਾ ਹਵੂਨਾ ਚੰਗਾ ਬਣਾ ਲੂਗੀ।
ਹਾਂਜੀ, ਵੇਖੋ ਕੱਦ ਵਜਨ ਵੀਰ ਜੀ ਵੇਖੋ।
ਤੇ ਪਿਓਰ ਨੀਲੀ ਰਾਵੀ ਦੇ ਵਿੱਚ ਆ ਗਈ ਜੇ।
ਹਾਂ।
ਲਓ ਬਾਈ, ਅਡਰ ਕੁਆਲਿਟੀ ਤੁਸੀਂ ਕਰ ਸਕਦੇ ਜੇ ਚੈੱਕ, ਤੇ ਥਣ ਥੁਣ ਵੀ ਬਹੁਤ ਚੰਗਾ ਲੱਗਾ ਵਾ, ਬਹੁਤ ਹੀ ਜ਼ਿਆਦਾ ਵਿਰਲਾਂ ਦੇ ਵਿੱਚ ਥਣ। ਤੇ ਪੰਦਰਾਂ ਦਿਨਾਂ 'ਚ ਖੜਦੀ ਆ ਤੇ ਹਵਾਨਾ ਚੰਗਾ ਭਰ ਲੂਗੀ ਕਰਮ ਵਾਲੀ। ਤੇ ਪੰਦਰਾਂ ਲੀਟਰ ਵੀਰ ਕਹਿੰਦਾ ਕਿ ਸਾਈ ਪਾ ਦੇ ਤੇ ਪੰਦਰਾਂ ਲੀਟਰ ਆਪਦੇ ਘਰੋਂ ਚਵਾ ਕੇ ਦਾਂਗੇ। ਤੇ ਕੱਦ ਵਜਨ ਦੀ ਬਹੁਤ ਹੀ ਚੰਗੀ ਆ, ਪਿੱਠ ਪੁੜੇ ਦੀ ਵੀ ਬਹੁਤ ਚੌੜੀ ਆ। ਨਗੀਨੇ ਲੈਣ ਦਾ ਐਤਕੀ ਫਿਰ ਹੈਂ।
ਹਾਂਜੀ ਹਾਂਜੀ ਭਾਜੀ, ਹਜੇ ਹੋਰ ਨਗੀਨੇ ਵਿਖਾਉਣੇ ਆ ਤੁਹਾਨੂੰ, ਲਾਸਟ ਤੇ ਵਿਖਾਉਣੇ ਆ।
ਹਾਂ ਚਲੋ। ਅੱਛਾ ਅੱਛਾ, ਐਂਡ ਤੇ ਦਿਖਾਉਂਦੇ ਇੱਕ ਬਹੁਤ ਹੀ ਟੌਪ ਦੀ ਆ। ਇਹ ਮਨਜੋਤ ਵੀਰ ਕੀ ਮੁੱਲ ਇਹਦਾ ਹਰਾ?
ਇਹਦਾ ਮੁੱਲ ਪਚਾਨਵੇਂ ਹਜ਼ਾਰ।
ਕਰੀਏ ਜਾਇਜ਼ ਜਿਹਾ ਥੋੜਾ ਜਿਹਾ।
ਹਾਂ ਨਾ ਬਾਨਵੇਂ ਹਜ਼ਾਰ ਦੀ।
ਬਾਨਵੇਂ ਦੀ।
ਹਾਂਜੀ।
ਪਰ ਜਿੱਦਣ ਭਾਜੀ ਇਹ ਮੈਂ ਸੂੰਦੀ ਆ ਨਾ, ਉਦਣ ਆਪਣੀ ਮੈਂ ਲੱਖੋਂ ਬਾਹਰ ਆ।
ਹਾਂਜੀ,
ਤੇ ਬਣਦੀ ਵੀ ਬਹੁਤ ਜ਼ਿਆਦੀ ਹੁੰਦੀ ਆ।
ਬਿਲਕੁਲ ਇਹ ਤਾਂ ਗੱਲ ਹੈਗੀ। ਅੱਛਾ ਅੱਛਾ।
ਤੇ ਪੱਟੀ ਇਲਾਕੇ ਚੋਂ ਮੈਂ ਆਈ, ਆਪਣੇ ਬੰਦੇ ਮੰਨ ਲਓ ਰਿਸ਼ਤੇਦਾਰ ਆ, ਘਰ ਚੋਂ ਹੀ ਆ ਦੋ ਸੂਏ ਮੈਂ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਤੀਜਾ ਸੂਆ ਸੂਣੀ ਹੈਗਾ।
ਠੀਕ ਹੈ ਜੀ। ਲਓ ਵੀਰ ਜੀ, ਬਾਨਵੇਂ ਹਜ਼ਾਰ ਮੁੱਲ ਆ ਵੀਰ ਦਾ, ਤੇ ਬਾਕੀ ਚਲੋ ਮੌਕੇ ਤੇ ਛੋਟ ਛੱਪਾ ਕਰ ਦਿਓ।
ਹਾਂਜੀ, ਛੋਟ ਛੱਪਾ ਵੀਰ ਜੀ ਕਰਾਂਗੇ ਜ਼ਰੂਰ।
ਠੀਕ ਹੈ, ਠੀਕ ਹੈ ਜੀ। ਆ ਜਾਓ ਹੁਣ ਤੀਜੇ ਨੰਬਰ ਤੇ। ਦੱਸਿਓ ਭਾਜੀ ਇਹਦੇ ਬਾਰੇ।
ਇਹ ਵੀਰ ਜੀ ਪਹਿਲਾ ਸੂਆ, ਚਾਰ ਇਹ ਚੌਗੀ ਲੱਗੀ ਆ ਇਹ।
ਅੱਛਾ ਜੀ।
ਤੇ ਇਹਦੇ ਥੱਲੇ ਅੱਠ ਕਿਲੋ ਹੋਊਗਾ ਮੰਨ ਲਓ ਵੀ ਲੀਟਰ ਵਾਲਾ ਦੁੱਧ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਖੋਲ ਦਿਓ ਵੀਰ ਜੀ ਫਿਰ। ਤੇ ਜਵਾਕ ਕੀ ਇਹਦੇ ਪਿੱਛੇ?
ਹਾਂ, ਇਹਦੇ ਮਗਰ ਭਾਜੀ ਕੱਟੀ ਜੇ।
ਠੀਕ ਹੈ ਜੀ, ਫੀਮੇਲ ਕਾਫ ਆ ਗਿਆ ਜੀ।
ਨਹੀਂ ਕੱਟਾ, ਸੌਰੀ ਕੱਟਾ ਜੇ।
ਕੱਟਾ, ਮੇਲ ਕਾਫ ਜੀ ਆ ਗਿਆ ਇਹਦੇ ਪਿੱਛੇ।
ਹਾਂਜੀ, ਕੱਟਾ ਜੇ।
ਤੇ ਚੈੱਕ ਕਰ ਸਕਦੇ ਜੈਡ ਬਲੈਕ ਵਿੱਚ ਆ ਗਈ ਆ।
ਇੱਧਰ
ਇਹ ਡਰਦੀ ਕਰਮ ਵਾਲੀ, ਚੱਲ ਕੋਈ ਗੱਲ ਨਹੀਂ। ਤੇ ਅਡਰ ਕੁਆਲਿਟੀ ਤੁਹਾਨੂੰ ਦਿਖਾਵਾਂਗੇ ਲਾਗੇ ਤੋਂ ਬੰਨ ਕੇ, ਡਰਦੀ ਥੋੜਾ ਜਿਹਾ, ਕੋਈ ਗੱਲ ਨਹੀਂ, ਤੇ ਬੰਨ ਕੇ ਦਿਖਾ ਦਿੰਦੇ ਆ।
ਜਦੋਂ ਇੱਧਰ ਆ ਜਾਓ, ਇਸ ਪਾਸੇ ਨੂੰ ਆ ਜਾਓ।
ਤੇ ਇੱਧਰ ਆ ਜਾਓ ਵੀਰ ਜੀ।
ਮੈਂ ਗੋਇਆ ਜਾਈ।
ਫੇਸ ਤੁਸੀਂ ਚੈੱਕ ਕਰ ਸਕਦੇ ਆ, ਸਿੰਘ ਬਿਲਕੁਲ ਨਿੱਘਾ ਨਿੱਘਾ ਜਿਹਾ ਸਿੰਘ ਲੱਗਾ, ਗੋਲ ਸਿੰਘ ਆ ਤੇ ਮੇਲ ਕਾਫ ਆ ਗਿਆ।
ਥੋੜੀ ਡੰਗਰ ਕੱਸ ਕੇ ਬੰਨਿਆ ਕਰ, ਢਿੱਲੇ ਬਹੁਤੇ ਬੱਧੇ।
ਤੇ ਕਿੰਨੇ ਕੁ ਦਿਨਾਂ ਦੀ ਸੂਈ ਦਿੱਤੀ?
ਇਹਨੂੰ ਹਜੇ ਪੰਜ ਛੇ ਦਿਨ ਹੀ ਹੋਏ ਜੇ ਸੂਈ ਨੂੰ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਹਾਂਜੀ।
ਕਿੰਨਾ ਕੁ ਚਵਾਈ ਜਾਊਗੀ ਦੁੱਧ?
ਦੁੱਧ ਵੀਰ ਜੀ ਦਸ ਕਿਲੋ ਦੀ ਚਵਾਊਗੀ ਝੋਟੀ, ਜਿਹੜਾ ਜਾਤ ਨਸਲ ਆ।
ਅੱਛਾ ਜੀ, ਠੀਕ ਹੈ ਜੀ। ਤੇ ਇਹਦਾ ਕੀ ਫਿਰ ਮੁੱਲ ਮਨਜੋਤ ਵੀਰ?
ਹਾਂਜੀ
ਇਹਦਾ ਮੁੱਲ ਪਚਾਸੀ ਹਜ਼ਾਰ ਜੀ।
ਅੱਛਾ ਜੀ, ਤੇ ਛੱਡ।
ਹਾਂਜੀ, ਹਾਂ ਨਾ ਅੱਸੀ ਹਜ਼ਾਰ ਦੀ ਦੇਣਾ।
ਠੀਕ ਹੈ ਠੀਕ ਹੈ ਜੀ। ਲਓ ਬਾਈ ਜੀ, ਤੀਜੇ ਨੰਬਰ ਵਾਲੀ ਦਾ ਅੱਸੀ ਹਜ਼ਾਰ ਤੇ ਬਿਲਕੁਲ ਦੰਦਾਂ ਦੇ ਵਿੱਚ ਅਜੇ ਝੋਟੀ ਆ ਤੇ ਗਾਂ ਵਾਧੇ ਵੰਡੀ ਆ ਤੇ ਮੇਲ ਕਾਫ ਜਿਹਦੇ ਪਿੱਛੇ ਤੇ ਦਸ ਲੀਟਰ ਦੁੱਧ ਚਵਾਈ ਜਾਊ।
ਹਾਂਜੀ। ਵੇਖੋ ਭਾਈ ਝੋਟੀ ਨਗੀਨਾ ਹੀ ਆ, ਉਧਰ ਵੇਖੋ।
ਹਾਂਜੀ ਹਾਂਜੀ, ਹਰਿਆਣੇ ਦੀ ਝੋਟੀ।
ਨਹੀਂ, ਉਧਰ ਝੋਟੀ ਉਹ ਦੂਜੀ ਦੀ ਗੱਲ ਡਿਆ ਹੁਣ ਕਰਨ ਤੁਹਾਨੂੰ।
ਅੱਛਾ ਅੱਛਾ, ਠੀਕ ਹੈ। ਤੇ ਆ ਜਾਓ ਹੁਣ ਚੌਥੇ ਨੰਬਰ।
ਉਧਰ ਵੇਖੋ, ਇੱਕ ਤੇ ਲੋਕ ਕਹਿ ਦਿੰਦੇ ਨਾ ਵੀ ਮੰਨ ਲਓ ਰੁਪਈਆ ਲੰਘਦਾ, ਇਹਦੇ ਚਵਾਨੀ ਵੀ ਨਹੀਂ ਲੰਘੂਗੀ ਮੇਰੇ ਹਿਸਾਬ ਨਾਲ,
ਬਿਲਕੁਲ ਸਹੀ ਗੱਲ ਆ ਵੀਰ ਜੀ, ਉਂਗਲ ਵੀ ਨਹੀਂ ਲੰਘ ਰਹੀ ਮੈਂ ਕਹਿਣਾ।
ਉਂਗਲ ਵੀ ਨਹੀਂ ਲੰਘਦੀ। ਤੇ ਬਾਕੀ ਸ਼ਾਹੀ ਵੇਖੋ ਝੋਟੀ, ਥਣ ਵੇਖੋ ਝੋਟੀ ਨੂੰ ਲੱਗਾ।
ਹਾਂਜੀ ਹਾਂਜੀ, ਬਹੁਤ ਹੀ ਪਿਆਰਾ ਵਾ ਤੇ ਸਿੰਗ ਦੀ ਤੇ ਬਾਕਮਾਲ ਹੀ ਸਿੰਗ ਲੱਗਾ ਜੇ ਇਹਦੇ।
ਹਾਂਜੀ ਹਾਂ ਹਾਂਜੀ, ਬਹੁਤ ਹੀ ਸੋਹਣੀ ਸੁਨੱਖੀ ਆ, ਘਰ ਦਾ ਮੰਨ ਲਓ ਸ਼ਿੰਗਾਰ ਹੀ ਆ ਝੋਟੀ।
ਹਾਂਜੀ ਹਾਂਜੀ, ਤੇ ਜੈਡ ਬਲੈਕ ਵਿੱਚ ਆ ਗਈ ਆ।
ਹਾਂਜੀ ਹਾਂਜੀ।
ਇਹ ਗੱਭਣੇ ਵੀਰ ਜੀ?
ਇਹ ਅ- ਨਾ ਇਹ ਸੂਈ ਜੇ, ਸੱਜਰ ਸੂਈ ਆ ਅੱਠਾਂ ਦਸਾਂ ਦਿਨਾਂ ਦੀ।
ਅੱਛਾ ਅੱਛਾ, ਇਹ ਤਾਂ ਠੀਕ ਠੀਕ ਹੈ ਠੀਕ ਹੈ ਜੀ।
ਖੋਲ ਦੇ ਵੀਰ, ਹੈ ਨਾ ਇਹਦਾ ਉਹ ਕੱਟੀ ਜੇ ਮਗਰ ਇਹਦੇ।
ਇਹਦਾ ਕਿਹੜਾ ਜਵਾਬ ਜੇ? ਠੀਕ ਹੈ ਜੀ, ਫੀਮੇਲ ਕਾਫ ਜੀ ਉਹਦੇ ਪਿੱਛੇ, ਬਹੁਤ ਹੀ ਜ਼ਿਆਦਾ ਟੌਪ ਕੁਆਲਿਟੀ ਵਿੱਚ ਆ।
ਇੱਧਰ ਜਾ। ਹੂੰ।
ਚੈੱਕ ਕਰ ਸਕਦੇ ਤੁਸੀਂ, ਅਡਰ ਕੁਆਲਿਟੀ ਐਨ ਬਹੁਤ ਹੀ ਜ਼ਿਆਦਾ ਬਣੀ ਆ। ਇਹਦੀ ਚਵਾਈ ਹੋ ਗਈ ਵੀਰ ਜੀ ਫਿਰ?
ਹਾਂ, ਚਵਾਈ ਇਹ ਫਿਰ ਪਾਸ ਕਰਕੇ ਫਿਰ ਲਿਆਂਦੀ ਆ, ਬੱਚਾ ਲਾ ਕੇ ਮੇਰੇ ਜਾਂਦਿਆਂ ਨੂੰ ਵੀਰ ਹੋਣਾ ਚੋਲ ਗਿਆ ਸੀ।
ਠੀਕ ਹੈ ਠੀਕ ਹੈ ਜੀ। ਵੀਰ ਜੀ ਚਵਾਈ ਇਹਦੀ ਹੋਈ ਜੇ ਤੇ ਕੋਈ ਵੀਰ ਭਰਾ ਉਸ ਹਿਸਾਬ ਨਾਲ ਅੰਦਾਜ਼ਾ ਲਾਵੇ।
ਬਾਕੀ ਕੱਟੀ ਬਹੁਤ ਸ਼ੌਕੀਨ ਆ।
ਠੀਕ ਹੈ ਠੀਕ ਹੈ। ਲਓ ਜੀ, ਫੇਸ ਤੁਸੀਂ ਤੇ ਸਿੰਗ ਸੁੰਗ ਦੇਖ ਸਕਦੇ ਆ, ਬਿਲਕੁਲ ਨਿੱਘਾ ਨਿੱਘਾ ਜਿਹਾ ਸਿੰਗ ਲੱਗਾ ਵਾ। ਬਹੁਤ ਹੀ ਜ਼ਿਆਦਾ ਬਾਕਮਾਲ ਝੋਟੀ ਆ ਤੇ ਬਾਕਮਾਲ ਹੀ ਇਹਦੇ ਲੱਗਾ ਸਿੰਗ,
ਹਾਂਜੀ।
ਬਹੁਤ ਹੀ ਜ਼ਿਆਦਾ ਬਰੀਕੀਆਂ ਦੇ ਵਿੱਚ ਆ। ਤੇ ਲਾਗੇ ਤੋਂ ਤੁਹਾਨੂੰ ਅਡਰ ਕੁਆਲਿਟੀ ਵੀ ਦਿਖਾਉਂਦੇ ਆ ਅਗਲੀ ਸਾਈਡ ਤੋਂ। ਹਾਂਜੀ ਵੀਰ ਜੀ, ਕਰ ਸਕਦੇ ਤੁਸੀਂ ਚੈੱਕ, ਅਡਰ ਕੁਆਲਿਟੀ ਬਹੁਤ ਹੀ ਸ਼ਾਨਦਾਰ ਆ। ਇਹਦਾ ਕੀ ਮੁੱਲ ਮਨਜੋਤ ਵੀਰ?
ਇਹਦਾ ਮੁੱਲ ਪਚਾਸੀ ਹਜ਼ਾਰ
ਤੇ ਇਹ ਦੇਣੀ ਕਿੰਨੇ ਦੀ?
ਦੇ ਦਾਂਗਾ, ਅੱਸੀ ਹਜ਼ਾਰ ਦੀ ਦੇਵਾਂਗੇ।
ਅੱਸੀ ਹਜ਼ਾਰ ਦੀ।
ਹਾਂਜੀ।
ਠੀਕ ਆ, ਲਓ ਵੀਰ ਜੀ ਅੱਸੀ ਹਜ਼ਾਰ ਦੀ ਤੇ ਚੌਥੇ ਨੰਬਰ ਵਾਲੀ। ਤੇ ਆ ਜਾਓ ਹੁਣ।
ਵੇਖੋ ਵੀਰ ਜੀ, ਬੜੇ ਵੀਰਾਂ ਦੀ ਡਿਮਾਂਡ ਸੀ, ਮੈਨੂੰ ਫੋਨ ਕਰਦੇ ਵੀਰ ਜੀ ਉਹ ਨੀਲੀ ਰਾਵੀ ਦੀ ਆਪਾਂ ਨੂੰ ਚਾਹੀਦੀ ਹੈ ਝੋਟੀ। ਕਈ ਵੀਰ ਕਹਿੰਦੇ ਜੀ ਇਹ ਝੋਟੀ ਨਹੀਂ ਮਿਲਦੀ, ਗੱਭਣ ਨਹੀਂ ਮਿਲਦੀ, ਸੂਈ ਨਹੀਂ, ਇਹਨੂੰ ਕੱਟੀ ਲਿਆ ਦਿਓ।
ਅੱਛਾ ਅੱਛਾ ਜੀ, ਅੱਛਾ ਅੱਛਾ,
ਤੇ ਆਹ ਵੀਰਾਂ ਦੀ ਯਾਰ ਕਿ ਆਪਾਂ ਡਿਮਾਂਡ ਵੇਖੋ, ਕੱਦ ਵਜਨ ਝੋਟੀ ਦਾ, ਚੌਗੀ ਲੱਗੀ ਜੇ ਜੀ।
ਠੀਕ ਹੈ ਠੀਕ ਹੈ ਜੀ। ਲਓ ਬਾਈ ਜੀ, ਪਿਓਰ ਨੀਲੀ ਰਾਵੀ ਦੇ ਵਿੱਚ ਨਗੀਨਾ ਪੀਸ ਆ।
ਹਾਂ ਵੀਰ ਖੋਲ ਕੇ ਵਿਖਾ ਤੇ ਸਾਰੀਆਂ ਹੀ ਏ ਤੋਂ ਜ਼ੈਡ ਤੱਕ ਨਿਸ਼ਾਨੀਆਂ।
ਠੀਕ ਹੈ ਠੀਕ ਹੈ ਜੀ,
ਹਾਂ, ਮੰਨ ਲਓ ਵੀ ਕੋਈ ਨਿਸ਼ਾਨੀ ਆ ਜਿਹੜੀ ਇਹ ਚ ਨਹੀਂ ਹੈਗੀ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਵੀਰ ਜੀ। ਫੇਸ ਤੁਸੀਂ ਚੈੱਕ ਕਰ ਸਕਦੇ ਜੇ ਤੇ ਫੁਲਕਾਰੀ ਵੀ ਉੱਤੇ ਪਾਈ ਜਾਂਦੀ ਜਿਹੜੀ ਫੁਲਕਾਰੀ ਦੇ ਲੈ ਗਿਆ ਤੇ ਬਹੁਤ ਹੀ ਜ਼ਿਆਦਾ ਇਹ ਬਾਕਮਾਲੇ ਵੀ ਝੋਟੀ ਆ।
ਮੰਨ ਲਓ ਵੀਰ ਜੀ ਵੇਖ ਲਓ ਵੀ। ਹੂੰ। ਉਹ ਇੱਕ ਮਿੰਟ ਖਲਾ
ਤੇ ਚੌਕੀ ਦੇ ਦੰਦ ਵੀ ਬਰਾਬਰ ਦੇ ਕਰਨਾ ਜੀ।
ਨਾ, ਇਹ ਪੁੱਟੇ ਹੀ ਜੇ ਨੇ ਪੁੱਟਿਆ।
ਅੱਛਾ ਅੱਛਾ ਜੀ, ਪੁੱਟੇ ਹੀ ਆ ਇਹਦੇ।
ਇਹਦੀ ਮਾਂ ਥ- ਮਾਂ ਥੱਲੇ ਹੈਗਾ ਜੇ ਸਤਾਰਾਂ ਅਠਾਰਾਂ ਕਿਲੋ ਦੁੱਧ ਝੋਟੀ ਦੀ।
ਠੀਕ ਹੈ ਠੀਕ ਹੈ ਜੀ।
ਹਾਂ,
ਤੇ ਇਹ ਕਿੰਨਾ ਕੁ ਟਾਈਮ ਖੜਦੀ ਇਹਦੇ ਵਿੱਚ ਜੀ?
ਇਹਦੇ ਵੀਰ ਜੀ ਪੰਦਰਾਂ ਦਿਨ ਕੱਟੀ ਦੇ ਪਏ ਜੇ।
ਅੱਛਾ ਜੀ,
ਹਾਂਜੀ, ਹਜੇ ਕੱਟੀ ਬਣਨੀ ਆ ਆ ਪੈੜੇ ਚ ਆਉਣ ਕਰਕੇ ਚੱਡਾ ਥੋੜਾ ਜਿਹਾ ਚੋਗੀ ਜੇ।
ਠੀਕ ਹੈ ਠੀਕ ਹੈ। ਅੱਛਾ ਅੱਛਾ, ਲਓ ਬਾਈ ਜੀ, ਢਿੱਲਾਂ ਢੁੱਲਾਂ ਜੇ ਬਹੁਤ ਆ ਤੇ ਥਣ ਵੀ ਬਹੁਤ ਜ਼ਿਆਦਾ ਵਿਰਲ ਤੇ ਲੱਗਾ ਇਹਦਾ।
ਹਾਂ ਹਾਂਜੀ, ਅ, ਬਾਕੀ ਠੰਡੀ ਸੀਲ, ਭਾਵੇਂ ਇਸ ਤਰ੍ਹਾਂ ਹੀ ਥੱਲੇ ਬਹਿ ਜਾਓ ਕੱਟੀ ਦੇ।
ਤੇ ਕੀ ਠੀਕ ਹੈ ਠੀਕ ਹੈ ਜੀ, ਪਿਓਰ ਨੀਲੀ ਰਾਵੀ ਯਾਰ, ਫੇਸ ਤੁਸੀਂ ਕਰ ਸਕਦੇ ਚੈੱਕ, ਬਹੁਤ ਹੀ ਜ਼ਿਆਦਾ ਸੁੰਦਰ ਆ।
ਹਾਂ, ਪਿਓਰ ਨੀਲੀ ਰਾਵੀ ਆ। ਹਾਂਜੀ,
ਤੇ ਚਾਰੇ ਪੈਰ ਧੋਤੇ ਆ ਜਿੱਦਾਂ ਜਰਾਬਾਂ ਪਈਆਂ ਹੁੰਦੀਆਂ।
ਹੂੰ ਬਾਕੀ ਕੱਦ ਵਜਨ ਵੇਖ ਲਓ, ਚੰਗਾ ਕੱਦ ਵਜਨ ਸੋਹਣਾ ਹੈ।
ਠੀਕ ਹੈ, ਠੀਕ ਹੈ ਜੀ। ਤੇ ਲਓ, ਬਾਕੀ ਪੂਛ ਵੀ ਸੂਲ ਤੱਕ ਹੀ ਐ ਚਿੱਟੀ ਆ ਤੇ ਸੂਲ ਤੇ ਵੀ ਨਿਸ਼ਾਨੀ ਹੈਗੀ ਆ।
ਹਾਂ, ਉਮਰ ਦੇ ਹਿਸਾਬ ਨਾਲ ਬਹੁਤ ਵਧੀਆ। ਹੂੰ ਹਾਂਜੀ ਹਾਂਜੀ।
ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ ਤੇ ਹਵਾਨੇ ਤੇ ਵੀ ਡੱਬ ਆ ਗਿਆ, ਕਿਸੇ ਪਾਸਿਓਂ ਨਹੀਂ ਕੋਈ ਕਮੀ।
ਬਾਕੀ ਕਿਸੇ ਪਾਸਿਓਂ ਨਹੀਂ ਕੁੰਝੀ ਕੋਈ, ਜਿਹੜੇ ਵੀਰ ਨੂੰ ਪਛਾਣ ਆ ਉਹਨੇ ਤੇ ਮਿੰਟ ਨਹੀਂ ਲਾਉਣਾ।
ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ।
ਤੇ ਇਹਦਾ ਕੀ ਮੁੱਲ ਫਿਰ ਮਨਜੋਤ ਵੀਰ?
ਇਹਦਾ ਮੁੱਲ ਛਿਆਸੀ ਹਜ਼ਾਰ।
ਤੇ ਕਿੰਨੇ ਦੇਣੀ ਹੈ?
ਆਹ ਇਕਿਆਸੀ ਹਜ਼ਾਰ ਦੀ ਦੇਵਾਂਗੇ।
ਇਕਿਆਸੀ ਦੀ ਕਰਦੀ ਅੱਸੀ ਕਿ ਇਕਿਆਸੀ ਜਾਂਦੀ ਹੈ?
ਹਾਂਜੀ।
ਚਲੋ ਵੇਖ ਲਓ ਜੇ ਤੁਸੀਂ ਤੇ ਬਾਕੀ ਇਹ ਚੋਂ ਛੋਟ ਹੀ ਹੋਣੀ ਹੈ ਝੋਟੀ ਦੀ।
ਕਰਦੀ ਅੱਸੀ
ਤੁਹਾਡੀ ਮਰਜ਼ੀ ਵੇਖ।
ਜਦੋਂ ਝੋਟੀ ਮੰਨ ਲਓ ਸੂੰਦੀ ਆ ਨਾ ਵੀਰ ਜੀ, ਪੰਦਰਾਂ ਦਿਨਾਂ ਨੂੰ ਲੱਖ ਰੁਪਏ ਦੀ ਕੱਟੀ ਆ ਇਹ।
ਹੈਗੀ ਹੈਗੀ ਆ, ਬਿਲਕੁਲ ਸਹੀ ਗੱਲ ਆ ਜੀ।
ਹੈਗੀ ਕਿ ਨਹੀਂ?
ਤੇ ਲਓ ਵੀਰ ਜੀ, ਚਲੋ ਸਾਡੀ ਆਖੀ ਨੀ ਮੋੜੀ ਵੀਰ ਮਨਜੋਤ ਨੇ ਵੀ, ਤੇ ਆਂਦਾ ਫਿਰ ਅੱਸੀ ਹਜ਼ਾਰ ਦੀ ਦੇ ਦਾਂਗੇ।
ਚਲੋ ਆਪਾਂ ਹੂੰ ਹੂੰ ਹਾਂਜੀ ਹਾਂਜੀ
ਤੇ ਬਿਲਕੁਲ ਜਾਇਜ਼ ਮੁੱਲ ਕੀਤੇ ਆ ਵੀਰ ਨੇ ਤੇ ਝੋਟੀਆਂ ਸਾਰੀਆਂ ਚੰਗੀਆਂ ਵੀਰ ਦੇ ਕੋਲ।
ਹਾਂਜੀ। ਬਾ ਬਾਕੀ ਕਹਿਣਾ ਇਹੋ ਹੀ ਆ ਵੀ ਬਾਹਰ ਹੁਣ ਬਾਜ਼ਾਰ ਬੜਾ ਗਰਮ ਆ, ਤੁਹਾਡੇ ਸਾਹਮਣੇ ਫਿਰ ਤੁਰ ਕੇ ਚਲੋ ਇਸ ਤਰ੍ਹਾਂ ਹੀ ਆ ਹਨਾ।
ਤੇ ਕਹਿਣਾ ਵੀਰ ਜੀ ਹੋਰ ਕੁਝ? ਅੱਛਾ ਜੀ। ਹਾਂਜੀ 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 ਹਾਂਜੀ।
ਤੇ ਬਾਕੀ ਚਲੋ ਸਾਡੀ ਇਹੋ ਹੀ ਅਰਜ਼ ਹੁੰਦੀ ਆ ਵੀ ਜਿਹੜਾ ਵੀ ਡੰਗਰ ਲੈਂਦਾ ਆਪਣੇ ਚੋ ਚਵਾ ਕੇ ਤਸੱਲੀ ਕਰਕੇ ਫਿਰ ਖੜੇ, ਠੀਕ ਹੈ ਕਿ ਨਹੀਂ?
ਬਿਲਕੁਲ ਬਿਲਕੁਲ, ਹਾਂ ਗੱਲ ਬਹੁਤ ਹੀ ਜ਼ਿਆਦਾ ਪਸੰਦ ਆਉਂਦੀ ਸਾਨੂੰ ਵੀ ਤੇ ਚਲੋ ਵੀਰਾਂ ਭਰਾਵਾਂ ਨੂੰ ਵੀ।
ਹਾਂਜੀ, ਕਿਉਂਕਿ ਜਿੰਨੇ ਪੈਸੇ ਖਰਚਣੇ ਆ, ਮੰਨ ਲਓ ਜੇ ਨਹੀਂ ਵਿਚਾਰਾ ਕੋਈ ਆਉਂਦਾ, ਚਲੋ ਸਾਡਾ ਵੀ ਫਰਜ਼ ਆ ਵੀ ਜੋ ਕੁਛ ਹੈਗਾ, ਬਾਕੀ ਅੱਗੋਂ ਮਹਾਰਾਜ ਦੇ ਵਾਸੇ ਆ, ਠੀਕ ਹੈ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ। ਇਹ ਤਾਂ ਗੱਲ ਸਹੀ ਹੈ, ਇਹ ਤਾਂ ਗੱਲ।
ਚਲੋ ਮੰਨ ਲਓ ਅਸੀਂ ਵੀ ਵਪਾਰੀ, ਅਸੀਂ ਵੀ ਪਿੱਛੋਂ ਲਿਆਉਣ ਡਏ ਆ, ਠੀਕ ਹੈ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਚਲੋ ਮਹਾਰਾਜ ਕਿਰਪਾ ਕਰੇ।
ਠੀਕ ਹੈ ਜੀ।
ਹਾਂਜੀ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ।
ਚਲੋ।